ਸਭ ਤੋਂ ਪਹਿਲਾਂ ਤੁਸੀਂ ਆਪਣਾ P F M S portal ਦਾ ਜੋ ਡੀਓ ਅਕਾਊਂਟ ਹੈ ਖੋਲ੍ਹ ਲੈਣਾ ਹੈ। ਡੀਓ ਅਕਾਊਂਟ ਖੋਲ੍ਹਣ ਤੋਂ ਬਾਅਦ ਤੁਸੀਂ ਸਕਰੋਲ ਡਾਊਨ ਕਰਦੇ ਹੋਏ ਨੀਚੇ ਜਾਣਾ ਹੈ ਜੀ ਮਾਸਟਰਸ ਦੇ ਉੱਪਰ। ਸੋ ਆਪਾਂ ਸਕਰੋਲ ਡਾਊਨ ਕਰਕੇ ਜਾਣਾ ਹੈ ਜੀ ਮਾਸਟਰਸ ਦੇ ਉੱਪਰ, ਔਰ ਮਾਸਟਰਸ ਵਾਲੀ ਆਪਸ਼ਨ ਨੂੰ ਅਗਰ ਆਪਾਂ ਮੋਬਾਈਲ ਤੇ ਕਰ ਰਹੇ ਹਾਂ ਤਾਂ ਲੌਂਗ ਪ੍ਰੈਸ ਕਰਕੇ ਟੱਚ ਕਰਨਾ ਹੈ। ਥੋੜ੍ਹਾ ਸਾ ਪ੍ਰੈਸ ਕਰੋਗੇ ਤਾਂ ਖੁੱਲੂਗੀ ਵਧੀਆ ਤਰੀਕੇ ਨਾਲ। ਸੋ ਕੰਪਿਊਟਰ ਉੱਪਰ ਤਾਂ ਤੁਸੀਂ ਕਲਿੱਕ ਨਾਲ ਹੀ ਖੋਲ੍ਹ ਸਕਦੇ ਹੋ। ਸੋ ਇਸ ਨੂੰ ਆਪਾਂ ਥੋੜ੍ਹਾ ਜਿਹਾ ਲੌਂਗ ਪ੍ਰੈਸ ਕਰਾਂਗੇ। ਸੋ ਆਪਣੇ ਸਾਹਮਣੇ ਜੋ ਅੱਗੇ ਚਾਰ ਆਪਸ਼ਨਸ ਖੁੱਲ੍ਹ ਜਾਣਗੀਆਂ। ਤੁਸੀਂ ਇਹਨਾਂ ਵਿੱਚੋਂ ਜੋ ਥਰਡ ਨੰਬਰ ਤੇ ਆਪਸ਼ਨ ਆ ਰਹੀ ਹੈ ਵੈਂਡਰਸ, ਤੁਸੀਂ ਵੈਂਡਰਸ ਦੀ ਆਪਸ਼ਨ ਨੂੰ ਟੱਚ ਕਰ ਲੈਣਾ ਹੈ। ਸੋ ਥੋੜ੍ਹਾ ਲੌਂਗ ਪ੍ਰੈਸ ਕਰਕੇ ਟੱਚ ਕਰਕੇ ਮੋਬਾਈਲ ਦੇ ਉੱਪਰ। ਸੋ ਵੈਂਡਰਸ ਦੀ ਆਪਸ਼ਨ ਨੂੰ ਟੱਚ ਕਰਨ ਤੋਂ ਬਾਅਦ ਅੱਗੇ ਫਿਰ ਆਪਣੇ ਕੋਲੇ ਕੁਝ ਪੰਜ ਆਪਸ਼ਨਸ ਖੁੱਲ੍ਹ ਜਾਂਦੀਆਂ ਨੇ। ਸੋ ਇਹਨਾਂ ਅਗਲੀਆਂ ਆਪਸ਼ਨਸ ਦੇ ਵਿੱਚ ਤੁਸੀਂ ਜਾਣਾ ਹੈ ਜੀ ਐਡ ਨਿਊ ਦੀ ਆਪਸ਼ਨ ਉੱਪਰ। ਸੋ ਆਪਾਂ ਐਡ ਨਿਊ ਦੀ ਆਪਸ਼ਨ ਨੂੰ ਟੱਚ ਕਰਾਂਗੇ ਤਾਂ ਪ੍ਰੋਸੈਸਿੰਗ ਆਪਣੇ ਫੋਨ ਦੇ ਉੱਪਰ ਇੱਕ ਸ਼ੁਰੂ ਹੋ ਜਾਵੇਗੀ। ਤੁਸੀਂ ਦੇਖ ਸਕਦੇ ਹੋ ਕਿ ਪ੍ਰੋਸੈਸਿੰਗ ਹੋਣ ਤੋਂ ਬਾਅਦ ਜੋ ਨਵਾਂ ਇੰਟਰਫੇਸ ਆਇਆ ਹੈ, ਉਹਦੇ ਵਿੱਚ ਲਿਖਿਆ ਹੋਇਆ ਹੈ ਕ੍ਰੀਏਟ vendor। ਸੋ ਆਪਾਂ ਕ੍ਰੀਏਟ vendor ਵਾਲੇ ਪੇਜ ਉੱਪਰ ਆ ਚੁੱਕੇ ਹਾਂ। ਸੋ ਇਸ ਕ੍ਰੀਏਟ vendor ਵਾਲੇ ਪੇਜ ਨੂੰ ਫਿਲ ਕਰਨ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਸਕਰੋਲ ਡਾਊਨ ਕਰਕੇ ਥੋੜ੍ਹਾ ਨੀਚੇ ਜਾਣਾ ਹੈ। ਨੀਚੇ ਦੇਖੋ ਸੇਵ ਦੀ ਆਪਸ਼ਨ ਆ ਰਹੀ, ਤੁਸੀਂ ਇੱਕ ਵਾਰੀ ਸੇਵ ਦੀ ਆਪਸ਼ਨ ਨੂੰ ਟੱਚ ਕਰਨਾ ਹੈ। ਸੋ ਆਪਾਂ ਇੱਕ ਵਾਰੀ ਸੇਵ ਦੀ ਆਪਸ਼ਨ ਨੂੰ ਟੱਚ ਕਰ ਲੈਂਦੇ ਹਾਂ ਬਿਨਾਂ ਫਾਰਮ ਨੂੰ ਭਰੇ। ਆਪਾਂ ਸੇਵ ਨੂੰ ਇਸ ਕਰਕੇ ਕੀਤਾ ਹੈ, ਫਾਰਮ ਫਿਲ ਕਰਨ ਤੋਂ ਪਹਿਲਾਂ ਸੇਵ ਇਸ ਲਈ ਕੀਤਾ ਹੈ ਕਿਉਂਕਿ ਸੇਵ ਕਰਨ ਦੇ ਨਾਲ ਆਪਣੇ ਸਾਹਮਣੇ ਰੈੱਡ ਕਲਰ ਦੇ ਵਿੱਚ ਜੋ ਮੈਂਡੇਟਰੀ ਫੀਲਡਸ ਨੇ, ਜੋ ਜ਼ਰੂਰੀ ਚੀਜ਼ਾਂ ਭਰਨ ਵਾਲੀਆਂ ਨੇ, ਉਹ ਸ਼ੋਅ ਹੋਣ ਲੱਗ ਜਾਂਦੀਆਂ ਨੇ, ਤਾਂ ਕਿ ਫਾਰਮ ਫਿਲ ਕਰਦੇ ਸਮੇਂ, ਨਵਾਂ vendor ਕ੍ਰੀਏਟ ਕਰਦੇ ਸਮੇਂ ਕਿਤੇ ਆਪਾਂ ਉਹਨਾਂ ਚੀਜ਼ਾਂ ਨੂੰ ਭਰਨ ਤੋਂ ਰਹਿ ਨਾ ਜਾਈਏ, ਕਿਉਂਕਿ ਇਹ ਭਰਨੀਆਂ ਜ਼ਰੂਰੀ ਨੇ। ਬਾਕੀ ਕੋਈ ਚੀਜ਼ ਰਹਿੰਦੀ ਹੈ ਤਾਂ ਰਹਿ ਵੀ ਜਾਵੇ, vendor ਕ੍ਰੀਏਟ ਹੋ ਜਾਵੇਗਾ। ਸੋ ਇਸ ਜਗ੍ਹਾ ਦੇ ਉੱਪਰ ਇੱਕ ਤੁਹਾਨੂੰ ਮੈਂ ਹੋਰ ਚੀਜ਼ ਕਲੀਅਰ ਕਰਨਾ ਚਾਹੁੰਦਾ ਕਿ ਜੋ vendor ਮੈਂ ਇੱਥੇ ਕ੍ਰੀਏਟ ਕਰ ਰਿਹਾ ਉਹ ਇੱਕ ਲੋਕਲ vendor ਹੈਗਾ ਵਾ, ਜਿਸ ਤੋਂ ਕਿ ਕੋਈ ਕਿਸੇ ਵੀ ਫਰਮ ਨੇ ਅੱਜ ਤੱਕ ਸਮਾਨ ਨਹੀਂ ਲਿਆ, ਕਿਉਂਕਿ ਜ਼ਿਆਦਾਤਰ ਜੋ ਲੋਕਲ vendor ਨੇ ਆਪਾਂ ਨੂੰ ਮਿਡ ਡੇ ਮੀਲ ਦੇ ਕੰਮ ਕਰਨ ਦੌਰਾਨ ਹੀ ਭਰਨੇ ਪੈਂਦੇ ਆ। ਵੱਡੀਆਂ ਗ੍ਰਾਂਟਾਂ ਲਈ ਜੋ ਫਰਮਸ ਹੁੰਦੀਆਂ, ਵੱਡੀਆਂ ਫਰਮਸ ਹੁੰਦੀਆਂ, ਉਹਨਾਂ ਤੋਂ ਕਈ ਲੋਕਾਂ ਨੇ ਸਮਾਨ ਲਿਆ ਹੁੰਦਾ, ਇਸ ਕਰਕੇ ਉਹ ਆਲਰੇਡੀ ਕ੍ਰੀਏਟਡ ਹੁੰਦੇ ਨੇ। ਸੋ ਇੱਕ ਲੋਕਲ vendor ਕਿਵੇਂ ਐਡ ਕਰਨਾ ਹੈ, ਉਹਦੇ ਲਈ ਮੈਂ ਤੁਹਾਨੂੰ ਸਾਰੀ ਡਿਟੇਲ ਦੇ ਰਿਹਾ। ਤਾਂ ਸਭ ਤੋਂ ਪਹਿਲਾਂ ਆਪਾਂ ਉਸ ਦਾ ਨਾਮ ਇੱਥੇ ਫਿਲ ਕਰਾਂਗੇ। ਸੋ ਨਾਮ ਵਾਲੀ ਆਪਸ਼ਨ ਆ ਰਹੀ ਹੈ, ਸੋ ਆਪਾਂ ਇੱਥੇ ਉਹਨਾਂ ਦਾ ਨਾਮ ਫਿਲ ਕਰ ਦਿੰਦੇ ਹਾਂ ਜੀ। ਇਸ ਤੋਂ ਅੱਗੇ ਪੁੱਛੀ ਜਾ ਰਹੀ ਹੈ ਜੀ ਉਸ vendor the date of birth. ਸੋ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਜੋ ਰਿਕੁਆਇਰਡ ਫੀਲਡ ਆਪਾਂ ਫਿਲ ਕਰਨੀਆਂ ਨੇ। ਸੋ ਤੁਸੀਂ ਅਗਰ ਡੇਟ ਆਫ ਬਰਥ ਵਾਲੇ ਕਾਲਮ ਨੂੰ ਛੱਡ ਵੀ ਦਿੰਦੇ ਹੋ ਤਾਂ ਤੁਹਾਡਾ ਇਹ ਕੋਈ ਚੱਕਰ ਨਹੀਂ ਹੈਗਾ, ਪਰ ਫਿਰ ਵੀ ਕਿਉਂਕਿ ਮੇਰੇ ਕੋਲ ਇਸ vendor the date of birth ਮੌਜੂਦ ਹੈ, ਇਸ ਕਰਕੇ ਮੈਂ ਇੱਥੇ ਇਸ vendor ਦੀ ਜੋ ਡੇਟ ਆਫ ਬਰਥ ਹੈ ਉਹ ਫਿਲ ਕਰ ਰਿਹਾ ਵਾਂ। So date of birth fill ਕਰਨ ਲਈ ਆਪਾਂ ਸਭ ਤੋਂ ਪਹਿਲਾਂ ਕੈਲੰਡਰ ਵਾਲੀ ਆਪਸ਼ਨ ਨੂੰ ਟੱਚ ਕਰਾਂਗੇ। ਇਸ ਆਪਸ਼ਨ ਨੂੰ ਟੱਚ ਕਰਨ ਤੋਂ ਬਾਅਦ ਆਪਣੇ ਸਾਹਮਣੇ ਈਅਰਸ ਖੁੱਲ੍ਹ ਜਾਂਦੇ ਆ। ਆਪਾਂ ਇਹਨਾਂ ਐਰੋਜ਼ ਨੂੰ ਟੱਚ ਕਰਕੇ ਜੋ ਹੈਗਾ ਵਾ ਉਸ ਬੰਦੇ ਦਾ ਜੋ ਈਅਰ ਹੈਗਾ ਵਾ, ਡੇਟ ਆਫ ਬਰਥ ਈਅਰ, ਉਹ ਕੱਢ ਲਵਾਂਗੇ। ਸੋ ਤੁਸੀਂ ਦੇਖੋ ਮੈਂ ਐਰੋਜ਼ ਨੂੰ ਟੱਚ ਕਰ ਰਿਹਾ ਵਾਂ। ਐਰੋਜ਼ ਨੂੰ ਟੱਚ ਕਰਨ ਤੋਂ ਬਾਅਦ ਆਪਾਂ ਉਹਨਾਂ ਦੇ ਪਹਿਲਾਂ ਸਭ ਤੋਂ ਪਹਿਲਾਂ ਬਰਥ ਈਅਰ ਤੇ ਪਹੁੰਚਣਾ ਹੈ। ਸੋ ਮੈਂ ਉਹਨਾਂ ਦਾ ਬਰਥ ਈਅਰ ਸਿਲੈਕਟ ਕਰ ਲਿਆ। ਹੁਣ ਆਪਣੇ ਸਾਹਮਣੇ ਮੰਥ ਆ ਗਏ ਨੇ। ਆਪਾਂ ਉਸ ਈਅਰ ਦੇ ਵਿੱਚ ਕਿਹੜੇ ਮੰਥ ਵਿੱਚ ਉਹ ਪੈਦਾ ਹੋਇਆ vendor, ਉਹ ਉੱਥੇ ਮੰਥ ਲਗਾ ਦੇਣਾ ਹੈ। ਸੋ ਹੁਣ ਮੰਥ ਨੂੰ ਟੱਚ ਕਰਨ ਤੋਂ ਬਾਅਦ ਆਪਾਂ ਤੋਂ ਡੇਟ ਪੁੱਛ ਰਿਹਾ, ਸੋ ਆਪਾਂ ਉਹ ਡੇਟ ਜੋ ਹੈਗੀ ਹੈ ਉਹ ਇੱਥੇ ਲਗਾ ਦੇਣੀ ਹੈ। ਸੋ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ vendor ਦੀ ਜੋ ਡੇਟ ਆਫ ਬਰਥ ਹੈ ਇੱਥੇ ਫਿਲ ਹੋ ਚੁੱਕੀ ਹੈ। ਹੁਣ ਆਪਾਂ vendor ਦੇ ਫਾਦਰ ਨੇਮ ਨੂੰ ਇੱਥੇ ਫਿਲ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮੈਂ vendor ਦੇ ਫਾਦਰ ਨੇਮ ਨੂੰ ਫਿਲ ਕਰ ਦਿੱਤਾ ਹੈ। ਹੁਣ ਮੈਂ vendor ਦੇ ਆਧਾਰ ਕਾਰਡ ਨੂੰ ਇੱਥੇ ਫਿਲ ਕਰਾਂਗਾ। ਤੁਸੀਂ ਦੇਖ ਸਕਦੇ ਹੋ ਕਿ ਮੈਂ vendor ਦੇ ਆਧਾਰ ਕਾਰਡ ਨੂੰ ਇੱਥੇ ਫਿਲ ਕਰ ਦਿੱਤਾ ਹੈ। ਹੁਣ G S T number ਆ ਰਿਹਾ, ਇਸ ਨੂੰ ਆਪਾਂ ਖਾਲੀ ਛੱਡ ਦੇਣਾ ਹੈ। ਨੈਕਸਟ ਆ ਰਿਹਾ ਆਪਾਂ ਨੂੰ ਐਡਰੈਸ ਵਾਲਾ ਕਾਲਮ। ਸੋ ਆਪਾਂ ਇੱਥੇ vendor ਦਾ ਐਡਰੈਸ ਫਿਲ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਐਡਰੈਸ ਵਨ ਦੇ ਵਿੱਚ ਮੈਂ vendor ਦਾ ਐਡਰੈਸ ਫਿਲ ਕਰ ਦਿੱਤਾ ਹੈ। ਹੁਣ ਨੈਕਸਟ ਆਪਸ਼ਨ ਆ ਰਹੀ ਹੈ ਸਿਟੀ ਦੀ। ਸੋ ਆਪਾਂ ਹੁਣ vendor ਦਾ ਸ਼ਹਿਰ ਭਰਾਂਗੇ ਕਿ vendor ਉਸ ਪਿੰਡ ਦੇ ਕਿਹੜੇ ਸ਼ਹਿਰ ਵਿੱਚ ਰਹਿੰਦਾ ਹੈ। ਸੋ ਇੱਥੇ ਆਪਾਂ ਉਹਦਾ ਸ਼ਹਿਰ ਭਰ ਦਿੰਦੇ ਹਾਂ।
ਤੁਸੀਂ ਦੇਖ ਸਕਦੇ ਹੋ ਕਿ ਮੈਂ ਵੈਂਡਰ ਦਾ ਜੋ ਸ਼ਹਿਰ ਹੈਗਾ ਵਾ, ਸਿਟੀ ਭਰ ਦਿੱਤਾ ਹੈ। ਹੁਣ ਇਹ ਵੈਂਡਰ ਦਾ ਸਟੇਟ ਪੁੱਛ ਰਿਹਾ। ਸੋ ਇੱਥੇ ਡਿਸਟ੍ਰਿਕਟ ਤੋਂ ਮੈਂ ਸਿਲੈਕਟ ਕਰਕੇ ਜੋ ਵੀ ਵੈਂਡਰ ਨੂੰ ਡਿਸਟ੍ਰਿਕਟ, ਜਿਸ ਵੈਂਡਰ ਡਿਸਟ੍ਰਿਕਟ ਤੋਂ ਵੈਂਡਰ ਬਿਲੋਂਗ ਕਰਦਾ ਹੈ, ਆਪਾਂ ਉਹ ਡਿਸਟ੍ਰਿਕਟ ਇੱਥੇ ਸਿਲੈਕਟ ਕਰ ਦੇਵਾਂਗੇ। ਸੋ ਇਸ ਤੋਂ ਬਾਅਦ ਇਹ ਵੈਂਡਰ ਦਾ ਮੋਬਾਈਲ ਨੰਬਰ ਮੰਗ ਰਿਹਾ ਹੈ। ਸੋ ਮੋਬਾਈਲ ਨੰਬਰ ਫਿਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜੋ ਇਸ ਇਸ ਤਰਫ ਐਡਰੈਸ ਟੂ the option ਆ ਰਹੀ ਹੈ, ਐਡਰੈਸ ਥ੍ਰੀ ਦੀ ਆਪਸ਼ਨ ਆ ਰਹੀ ਹੈ, ਤੁਸੀਂ ਇਹਨਾਂ ਆਪਸ਼ਨ ਨੂੰ ਭਰਨ ਦੀ ਜ਼ਰੂਰਤ ਨਹੀਂ ਹੈਗੀ। ਕੰਟਰੀ ਆਟੋਮੈਟਿਕ ਤੁਸੀਂ ਇੰਡੀਆ ਭਰ ਦੇਣਾ ਹੈ, ਜੋ ਕਿ ਆਲਰੇਡੀ ਫਿਲਡ ਹੋਵੇਗਾ। ਤੁਸੀਂ ਪਿੰਨ ਕੋਡ ਜ਼ਰੂਰ ਭਰ ਸਕਦੇ ਹੋ। ਸੋ ਅਗਰ ਤੁਹਾਡੇ ਕੋਲ ਵੈਂਡਰ ਦਾ ਪਿੰਨ ਕੋਡ ਹੈਗਾ ਵਾ, ਉਹਦੇ ਪਿੰਡ ਦਾ ਜਾਂ ਸ਼ਹਿਰ ਦਾ ਪਿੰਨ ਕੋਡ ਹੈਗਾ, ਤੁਸੀਂ ਇੱਥੇ ਲਗਾ ਸਕਦੇ ਹੋ। ਸੋ ਆਪਣੇ ਕੋਲ ਪਿੰਨ ਕੋਡ ਮੌਜੂਦ ਹੈ, ਤਾਂ ਆਪਾਂ ਇੱਥੇ ਉਸ ਦਾ ਪਿੰਨ ਕੋਡ ਲਗਾ ਦਿੰਦੇ ਹਾਂ। ਸੋ ਹੁਣ ਅੱਗੇ ਆਪਾਂ ਤੋਂ ਵੈਂਡਰ ਦਾ ਜੋ ਮੋਬਾਈਲ ਨੰਬਰ ਹੈ ਪੁੱਛਿਆ ਜਾ ਰਿਹਾ। ਸੋ ਆਪਾਂ ਇੱਥੇ ਵੈਂਡਰ ਦਾ ਉਹੀ ਮੋਬਾਈਲ ਨੰਬਰ ਭਰੀਏ ਜੋ ਕਿ ਉਸਦੀ ਬੈਂਕ ਕਾਪੀ ਦੇ ਨਾਲ ਅਟੈਚ ਹੋਵੇ। ਸੋ ਇੱਥੇ ਹੁਣ ਆਪਾਂ ਬੈਂਕ ਦਾ ਸੌਰੀ ਵੈਂਡਰ ਦਾ ਮੋਬਾਈਲ ਨੰਬਰ ਹੈ ਫਿਲ ਕਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੈਂ ਵੈਂਡਰ ਦਾ ਮੋਬਾਈਲ ਨੰਬਰ ਵੀ ਫਿਲ ਕਰ ਦਿੱਤਾ ਹੈ। ਸੋ ਅੱਗੇ ਈਮੇਲ ਪੁੱਛੀ ਜਾ ਰਹੀ ਹੈ। ਸੋ ਇਹ ਜ਼ਰੂਰੀ ਨਹੀਂ ਕਿ ਤੁਸੀਂ ਈਮੇਲ ਫਿਲ ਕਰਨਾ, ਇਸ ਨੂੰ ਖਾਲੀ ਛੱਡ ਸਕਦੇ ਹੋ। ਸੋ ਹੁਣ ਅੱਗੇ ਆਪਣੇ ਕੋਲ ਆਪਸ਼ਨ ਆ ਰਹੀ ਹੈ ਸਿਲੈਕਟ ਬੈਂਕ ਦੀ। ਸੋ ਆਪਾਂ ਬੈਂਕ ਡਿਟੇਲਸ ਵਿੱਚ ਜਾ ਕੇ ਸਿਲੈਕਟ ਬੈਂਕ ਦੀ ਆਪਸ਼ਨ ਵਿੱਚੋਂ ਜੋ ਵੀ ਵੈਂਡਰ ਦਾ ਬੈਂਕ ਹੈਗਾ ਵਾ, ਉਸ ਬੈਂਕ ਨੂੰ ਸਿਲੈਕਟ ਕਰ ਲੈਣਾ ਹੈ। ਸੋ ਆਪਾਂ ਸਿਲੈਕਟ ਬੈਂਕ ਵਾਲੇ ਜੋ ਆਈਕਨ ਆ ਰਿਹਾ ਬਲੂ ਕਲਰ ਦਾ ਇੱਥੇ, ਇਸ ਨੂੰ ਟੱਚ ਕਰਾਂਗੇ। ਇਸ ਨੂੰ ਟੱਚ ਕਰਨ ਤੇ ਆਪਣੇ ਸਾਹਮਣੇ ਇੱਕ ਨਵਾਂ ਇੰਟਰਫੇਸ ਪੁੱਛੇਗਾ, ਖੁੱਲੇਗਾ, ਜਿਸ ਵਿੱਚ ਆਪਾਂ ਬੈਂਕ ਦਾ ਨੇਮ ਇੱਥੇ ਫਿਲ ਕਰ ਦੇਣਾ ਹੈ। ਸੋ ਜਿਸ ਤਰ੍ਹਾਂ ਯੂਕੋ ਬੈਂਕ ਦਾ ਹੈ ਵੈਂਡਰ ਕੋਲ ਖਾਤਾ, ਤਾਂ ਆਪਾਂ ਇੱਥੇ ਯੂਕੋ ਬੈਂਕ ਲਿਖ ਦਿੰਦੇ ਹਾਂ। ਸੋ ਤੁਹਾਡੇ ਕੋਲ ਜਿਹੜੇ ਵੀ ਬੈਂਕ ਦਾ ਖਾਤਾ ਹੋਵੇ, ਉਸ ਬੈਂਕ ਦਾ ਨਾਮ ਤੁਸੀਂ ਇੱਥੇ ਫਿਲ ਕਰ ਦੇਣਾ ਹੈ। ਯੂਕੋ ਬੈਂਕ ਫਿਲ ਕਰਨ ਤੋਂ ਬਾਅਦ ਤੁਸੀਂ ਇਸ ਨੂੰ ਸਰਚ ਕਰ ਲੈਣਾ ਹੈ। ਸਰਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਜੋ ਯੂਕੋ ਬੈਂਕ ਦਾ ਨਾਮ ਖੁੱਲ ਜਾਏਗਾ ਬਲੂ ਕਲਰ ਦੇ ਵਿੱਚ, ਤੁਸੀਂ ਉਸ ਨੂੰ ਵਾਈ ਵਾਲੇ ਕਾਲਮ ਤੇ ਟਿਕ ਲਗਾ ਦੇਣਾ ਹੈ। ਸੋ ਯੂਕੋ ਬੈਂਕ ਬੈਂਕ ਨੇਮ ਦੇ ਵਿੱਚ ਦਰਜ ਹੋਣ ਤੋਂ ਬਾਅਦ ਨੀਚੇ ਹੁਣ ਆਪਾਂ ਉਸ ਵੈਂਡਰ ਦਾ ਜੋ ਅਕਾਊਂਟ ਨੰਬਰ ਇੱਥੇ ਫਿਲ ਕਰ ਦੇਵਾਂਗੇ। ਸੋ ਮੈਂ ਇੱਥੇ ਹੁਣ ਉਸ ਵੈਂਡਰ ਵੈਂਡਰ ਦਾ ਅਕਾਊਂਟ ਨੰਬਰ ਫਿਲ ਕਰਨ ਜਾ ਰਿਹਾ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਮੈਂ ਵੈਂਡਰ ਦਾ ਜੋ ਅਕਾਊਂਟ ਨੰਬਰ ਇੱਥੇ ਐਡ ਕਰਤਾ ਹੈ। ਤੁਸੀਂ ਅਕਾਊਂਟ ਨੰਬਰ ਫਿਲ ਕਰਨ ਤੋਂ ਬਾਅਦ ਇੱਕ ਵਾਰੀ ਇਸ ਨੂੰ ਰੀਚੈਕ ਕਰ ਲੈਣਾ ਹੈ ਕਿ ਕੋਈ ਮਿਸਟੇਕ ਤਾਂ ਨਹੀਂ ਹੋ ਗਈ। ਸੋ ਇਸ ਤੋਂ ਬਾਅਦ ਤੁਸੀਂ ਜੋ ਐਡ ਬੈਂਕ ਡਿਟੇਲ ਦੀ ਆਪਸ਼ਨ ਆ ਰਹੀ ਹੈ, ਉਸ ਨੂੰ ਟੱਚ ਕਰ ਲੈਣਾ ਹੈ। ਸੋ ਅਕਾਊਂਟ ਨੰਬਰ ਨੂੰ ਫਿਲ ਕਰਨ ਤੋਂ ਬਾਅਦ ਨੀਚੇ ਆਪਾਂ ਐਡ ਬੈਂਕ ਡਿਟੇਲ ਦੀ ਆਪਸ਼ਨ ਆ ਰਹੀ ਹੈ, ਆਪਾਂ ਇਸ ਨੂੰ ਟੱਚ ਕਰ ਲਵਾਂਗੇ ਔਰ ਐਡ ਬੈਂਕ ਡਿਟੇਲਸ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਐਡ ਬੈਂਕ ਡਿਟੇਲਸ ਕਰਨ ਤੋਂ ਬਾਅਦ ਆਪਣੇ ਸਾਹਮਣੇ ਫਿਰ ਤੋਂ ਨਵਾਂ ਇੰਟਰਫੇਸ ਖੁੱਲਦਾ ਹੈ। ਐਡ ਬੈਂਕ ਡਿਟੇਲ ਦੀ ਆਪਸ਼ਨ ਨੂੰ ਟੱਚ ਕਰਨ ਤੋਂ ਬਾਅਦ ਆਪਾਂ ਸਕਰੋਲ ਡਾਊਨ ਕਰਕੇ ਹੇਠਾਂ ਜਾਵਾਂਗੇ। ਹੇਠਾਂ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਸਾਹਮਣੇ ਵੈਂਡਰ ਜੋ ਬੈਂਕ ਹੈਗਾ ਵਾ, ਉਸ ਦੀ ਡਿਟੇਲ ਇੱਥੇ ਆ ਰਹੀ ਹੈ, ਸਟੇਟਸ ਵਿੱਚ ਐਕਟਿਵ ਲਿਖਿਆ ਆ ਰਿਹਾ ਹੈ। ਸੋ ਇਸ ਨੂੰ ਆਪਾਂ ਹੁਣ ਇੱਥੋਂ ਸੇਵ ਕਰ ਦੇਵਾਂਗੇ। ਸੋ ਸੇਵ ਤੇ ਟੱਚ ਕਰਨ ਤੇ ਪ੍ਰੋਸੈਸਿੰਗ ਸ਼ੁਰੂ ਹੋਵੇਗੀ, ਜਿਸ ਨੂੰ ਥੋੜਾ ਟਾਈਮ ਲੱਗ ਸਕਦਾ ਹੈ। ਸੋ ਵੈਂਡਰ ਨੂੰ ਐਡ ਕਰਨ ਤੋਂ ਬਾਅਦ ਆਪਣੇ ਸਾਹਮਣੇ ਇੱਕ ਇੱਕ ਇਸ ਤਰ੍ਹਾਂ ਦਾ ਇੰਟਰਫੇਸ ਖੁੱਲਦਾ ਹੈ, ਜਿਹਦੇ ਵਿੱਚ ਕਿ ਉਸ ਨਾਮ ਤੇ ਬਹੁਤ ਸਾਰੇ ਵੈਂਡਰਸ ਇੱਥੇ ਦਿਖਾਈ ਦੇ ਰਹੇ ਆ ਔਰ ਆਪਾਂ ਤੋਂ ਪੁੱਛਿਆ ਰਿਹਾ ਕਿ ਕੀ ਇਹ ਸੇਮ ਵੈਂਡਰ ਤਾਂ ਨਹੀਂ ਹੈਗਾ ਜਿਹਨੂੰ ਤੁਸੀਂ ਐਡ ਕਰ ਰਹੇ ਹੋ। ਅਗਰ ਇਹ ਸੇਮ ਹੈਗਾ ਵਾ ਇਸ ਨਾਮ ਵਾਲਾ, ਤਾਂ ਤੁਸੀਂ ਇੱਥੋਂ ਉਸ ਦੀ ਯੂਨੀਕ ਕੋਡ ਚੱਕ ਕੇ ਉਸ ਨੂੰ ਐਡ ਕਰ ਸਕਦੇ ਹੋ। ਪਰ ਕਿਉਂਕਿ ਆਪਾਂ ਇਹ ਵੈਂਡਰ ਬਿਲਕੁਲ ਨਿਊ ਬਣਾਇਆ ਹੈ, ਇਹਦੇ ਇਸਨੇ ਪਹਿਲਾਂ ਕਦੇ ਪੀ ਐਮ ਐਸ ਤੇ ਆਪਦਾ ਅਕਾਊਂਟ ਨਹੀਂ ਬਣਵਾਇਆ, ਆਪਣੇ ਆਪ ਨੂੰ ਐਜ਼ ਅ ਵੈਂਡਰ ਐਡ ਨਹੀਂ ਕਰਾਇਆ, ਤਾਂ ਇਸ ਕਰਕੇ ਆਪਾਂ ਨੀਚੇ ਲਿਖਿਆ ਰਿਹਾ "Do you still to want create a new vendor?" ਕਿ ਤੁਸੀਂ ਵੈਂਡਰ ਕ੍ਰੀਏਟ ਨਿਊ ਕਰਨਾ ਹੀ ਚਾਹੁੰਦੇ ਹੋ, ਤਾਂ ਆਪਾਂ ਯੈਸ ਤੇ ਟੱਚ ਕਰ ਦੇਵਾਂਗੇ। ਸੋ ਯੈਸ ਤੇ ਟੱਚ ਕਰਦੇ ਹੀ ਆਪਣੇ ਸਾਹਮਣੇ ਪ੍ਰੋਸੈਸਿੰਗ ਹੋਵੇਗੀ ਔਰ ਇਸ ਤਰ੍ਹਾਂ ਲਿਖਿਆ ਹੋਵੇਗਾ, "Vendor beneficiary beneficiary added successfully. Please note the unique code for registered vendor for future use." ਠੀਕ ਹੈ, ਇੱਥੇ ਉਹਦਾ ਯੂਨੀਕ ਕੋਡ ਆਪਣੇ ਕੋਲੇ ਆ ਗਿਆ ਵਾ। ਸੋ ਹੁਣ ਇਹ ਵੈਂਡਰ ਐਡ ਹੋ ਗਿਆ ਵਾ। ਹਾਂਜੀ, ਹੁਣ ਆਪਣੇ ਵੱਲੋਂ ਜੋ ਕ੍ਰੀਏਟ ਵੈਂਡਰ ਹੈਗਾ ਵਾ, ਉਹ ਵੈਂਡਰ ਮਤਲਬ ਕਿ ਬੈਂਕ ਇਨ ਬੈਂਕ ਵਿੱਚ ਸਕਸੈਸਫੁਲ ਹੋ ਗਿਆ ਜਾਂ ਨਹੀਂ, ਜਾਂ ਉਹ ਵੈਂਡਰ ਕਿੱਥੇ ਚਲਾ ਗਿਆ, ਉਸ ਨੂੰ ਆਪਾਂ ਕਿਵੇਂ ਕੱਢਣਾ ਹੈ, ਉਹਦੇ ਲਈ ਆਪਾਂ ਫਿਰ ਤੋਂ ਜਾਵਾਂਗੇ ਮਾਸਟਰਸ ਉੱਪਰ। ਇਸ ਨੂੰ ਲੌਂਗ ਪ੍ਰੈਸ ਕਰ ਲੈਣਾ ਮੋਬਾਈਲ ਦੇ ਉੱਪਰ ਔਰ ਫਿਰ ਆਪਾਂ ਜਾਣਾ ਹੈ ਜੀ ਵੈਂਡਰਸ ਦੇ ਉੱਪਰ।
ਵੈਂਡਰ ਦੇ ਆਪਸ਼ਨ ਜਾ ਕੇ ਆਪਾਂ ਟੱਚ ਕਰਨਾ ਹੈ ਮੈਨੇਜ ਦੀ ਆਪਸ਼ਨ ਨੂੰ। ਸੋ ਮੈਨੇਜ ਦੀ ਆਪਸ਼ਨ ਨੂੰ ਟੱਚ ਕਰਨ ਤੋਂ ਬਾਅਦ ਆਪਣੇ ਸਾਹਮਣੇ ਪ੍ਰੋਸੈਸਿੰਗ ਹੋਵੇਗੀ ਔਰ ਇਸ ਤਰ੍ਹਾਂ ਦਾ ਇੰਟਰਫੇਸ ਸਾਹਮਣੇ ਆ ਜਾਵੇਗਾ, ਜਿਹਨੂੰ ਕਿ ਆਪਾਂ ਸਕਰੋਲ ਡਾਊਨ ਕਰਕੇ ਕਰਦੇ ਹੋਏ ਹੇਠਾਂ ਜਾਣਾ ਹੈ। ਸੋ ਜਦੋਂ ਆਪਾਂ ਸਕਰੋਲ ਡਾਊਨ ਕਰਦੇ ਹੋਏ ਹੇਠਾਂ ਜਾਂਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਉਸ ਵੈਂਡਰ ਨਾਮ ਇੱਥੇ ਸ਼ੋ ਹੋ ਰਿਹਾ ਵਾ, ਸਾਰੀ ਡਿਟੇਲ ਸ਼ੋ ਹੋ ਰਹੀ ਹੈ, ਬੈਂਕ ਅਕਾਊਂਟ ਸ਼ੋ ਹੋ ਰਿਹਾ ਵਾ ਔਰ ਇੱਥੇ ਪੈਂਡਿੰਗ ਆ ਰਿਹਾ ਵਾ, ਜਿਸ ਜਗ੍ਹਾ ਦੇ ਉੱਪਰ ਸਕਸੈਸ ਇਨ ਬੈਂਕ ਦੀ ਆਪਸ਼ਨ ਆ ਰਹੀ ਹੈ ਬਾਕੀ ਵੈਂਡਰਸ ਦੇ, ਯਾਨੀ ਕਿ ਜਿਹੜਾ ਬੈਂਕ ਸਟੇਟਸ ਹੈਗਾ ਵਾ ਉਹ ਪੈਂਡਿੰਗ ਆ ਰਿਹਾ। ਸੋ ਹੁਣ ਆਪਾਂ ਵੇਟ ਕਰਨੀ ਹੈ। ਤੁਸੀਂ ਇਹ ਵੇਟ ਦੋ ਘੰਟੇ ਵੀ ਕਰ ਸਕਦੇ ਹੋ, ਛੇ ਘੰਟੇ ਤੱਕ ਵੀ ਵੇਟ ਕਰ ਸਕਦੇ ਹੋ ਕਿ ਦੋ ਜਾਂ ਛੇ ਘੰਟੇ ਦੇ ਵਿੱਚ ਵਿੱਚ ਜੋ ਵੈਂਡਰ ਸੀ ਇੱਥੇ ਸਟੇਟਸ ਹੈਗਾ ਵਾ ਬੈਂਕ ਵਿੱਚ ਚੈੱਕ ਹੋ ਜਾਂਦਾ ਤੇ ਬੈਂਕ ਵੱਲੋਂ ਸਕਸੈਸ ਇਨ ਬੈਂਕ ਕਰ ਦਿੱਤਾ ਜਾਂਦਾ ਹੈ। ਸੋ ਇਸ ਤੋਂ ਬਾਅਦ ਤੁਸੀਂ ਇਸ ਪੇ ਵੈਂਡਰ ਨੂੰ ਪੇਮੈਂਟ ਕਰਨ ਦੇ ਯੋਗ ਹੋ ਜਾਓਗੇ। ਸੋ ਜ਼ਰੂਰੀ ਨਹੀਂ ਹੈ ਕਿ ਵੈਂਡਰ ਨੂੰ ਹੁਣ ਤੁਸੀਂ ਡੀ ਏ ਦੇ ਅਕਾਊਂਟ ਵਿੱਚ ਜਾ ਕੇ ਕੋਈ ਅਪਰੂਵਲ ਨਹੀਂ ਦੇਣਾ ਹੁੰਦਾ। ਸੋ ਡੀ ਏ ਦੇ ਅਕਾਊਂਟ ਦੇ ਵਿੱਚ ਕੋਈ ਅਪਰੂਵਲ ਦੇਣ ਦੀ ਲੋੜ ਨਹੀਂ ਹੈਗੀ। ਵੈਂਡਰ ਨੂੰ ਬੈਂਕ ਵਿੱਚ ਸਕਸੈਸ ਹੋਣ ਤੋਂ ਬਾਅਦ ਤੁਸੀਂ ਇਸ ਨੂੰ ਪੇਮੈਂਟ ਕਰ ਸਕਦੇ ਹੋ। ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਵੈਂਡਰ ਨੂੰ ਐਡ ਕੀਤੇ ਨੂੰ ਆਪਾਂ ਨੂੰ ਕਾਫੀ ਸਮਾਂ ਹੋ ਗਿਆ ਹੈ, ਯਾਨੀ ਕਿ ਛੇ ਘੰਟੇ ਤੋਂ ਵੀ ਉੱਪਰ ਸਮਾਂ ਹੋ ਗਿਆ ਹੈ। ਔਰ ਹੁਣ ਮੈਂ ਜਾ ਕੇ ਚੈੱਕ ਕਰਦਾ ਕਿ ਕੀ ਆਪਣਾ ਵੈਂਡਰ ਜੋ ਹੈਗਾ ਵਾ ਸਕਸੈਸ ਇਨ ਬੈਂਕ ਹੋ ਗਿਆ ਜਾਂ ਨਹੀਂ। ਸੋ ਸਕਸੈਸ ਇਨ ਬੈਂਕ ਵਿੱਚ ਚੈੱਕ ਕਰਨ ਲਈ ਆਪਾਂ ਕੀ ਕਰਾਂਗੇ? ਆਪਾਂ ਸਭ ਤੋਂ ਪਹਿਲਾਂ ਆਪਣੇ ਪੀ ਐਮ ਐਸ ਪੋਰਟਲ ਖੋਲ੍ਹ ਕੇ ਵੈਂਡਰਸ ਦੀ, ਸੌਰੀ, ਮਾਸਟਰਸ ਦੀ ਆਪਸ਼ਨ 'ਤੇ ਜਾਵਾਂਗੇ। ਮਾਸਟਰਸ ਵਿੱਚ ਜਾ ਕੇ ਆਪਾਂ ਵੈਂਡਰਸ ਨੂੰ ਟੱਚ ਕਰਾਂਗੇ, ਲੌਂਗ ਪ੍ਰੈਸ ਕਰਾਂਗੇ। ਫਿਰ ਇਹਦੇ ਵਿੱਚ ਆਪਾਂ ਟੱਚ ਕਰਨਾ ਮੈਨੇਜ ਦੀ ਆਪਸ਼ਨ ਨੂੰ। ਸੋ ਮੈਨੇਜ ਦੀ ਆਪਸ਼ਨ ਨੂੰ ਟੱਚ ਕਰਨ ਤੋਂ ਬਾਅਦ ਆਪਾਂ ਨੀਚੇ ਜਾਣਾ ਹੈ ਸਕਰੋਲ ਡਾਊਨ ਕਰਕੇ। ਸਕਰੋਲ ਡਾਊਨ ਕਰਕੇ ਜਦੋਂ ਆਪਾਂ ਨੀਚੇ ਜਾਂਦੇ ਤਾਂ ਦੇਖ ਸਕਦੇ ਹਾਂ ਕਿ ਜੋ ਵੈਂਡਰ ਆਪਾਂ ਐਡ ਕੀਤਾ ਸੀਗਾ ਉਸ ਦੀ ਸਾਰੀ ਡਿਟੇਲ ਇੱਥੇ ਸ਼ੋ ਹੋ ਰਹੀ ਹੈ। ਉਸ ਦਾ I F C code, bank account number ਇੱਥੇ ਲਿਖਿਆ ਆ ਰਿਹਾ ਹੈ ਔਰ ਉਸ ਦੇ ਲਾਸਟ ਵਿੱਚ ਜਾ ਕੇ ਐਕਟਿਵ ਦੇ ਪਿੱਛੇ ਲਿਖਿਆ ਆ ਰਿਹਾ ਹੈ ਸਕਸੈਸ ਇਨ ਬੈਂਕ। ਸੋ ਇਸ ਜਗ੍ਹਾ ਤੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਆਪਣਾ ਜੋ ਵੈਂਡਰ ਹੈ ਸਕਸੈਸ ਇਨ ਬੈਂਕ ਹੋ ਚੁੱਕਿਆ ਹੈ ਔਰ ਵੈਂਡਰ ਬੜੀ ਸਫਲਤਾਪੂਰਵਕ ਸਬਮਿਟ ਹੋ ਗਿਆ।